ਇੱਕ ਆਟੋ ਚਾਲਕ ਨਾਲ ਤਿੰਨ ਮਹਿਲਾਵਾਂ ਅਤੇ ਤਿੰਨ ਆਦਮੀਆਂ ਦੇ ਵੱਲੋਂ ਧੋਖਾਧੜੀ ਅਤੇ ਬਲੈਕਮੇਲਿੰਗ ਦਾ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ। ਤੁਹਾਨੂੰ ਦੱਸ ਦਈਏ ਕਿ ਇਹ ਘਟਨਾ ਉਦੋਂ ਵਾਪਰਦੀ ਹੈ ਜਦੋਂ ਇੱਕ ਮਹਿਲਾ ਦੇ ਵੱਲੋਂ ਆਟੋ ਚਾਲਕ ਨੂੰ ਫੋਨ ਕੀਤਾ ਜਾਂਦਾ ਹੈ ਤੇ ਕਿਹਾ ਜਾਂਦਾ ਹੈ ਕਿ ਉਹਨਾਂ ਨੇ ਛੇਹਰਟਾ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਣ ਲਈ ਜਾਣਾ ਹੈ ਤੇ ਉਹਨਾਂ ਨੂੰ ਜਿਹੜਾ ਹੈ ਉੱਥੇ ਲਿਜਾਣਾ ਹੈ। ਤਾਂ ਆਟੋ ਚਾਲਕ ਨੂੰ ਫੋਨ ਤੇ ਪਤਾ ਦੱਸਿਆ ਜਾਂਦਾ ਹੈ। ਜਦੋਂ ਆਟੋ ਚਾਲਕ ਦੱਸੇ ਪਤੇ ਤੇ ਪਹੁੰਚਦਾ ਹੈ ਤਾਂ ਮਹਿਲਾ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਅੰਦਰ ਆ ਜਾਓ, ਪਹਿਲਾਂ ਪਾਣੀ ਪੀ ਲਵੋ, ਫਿਰ ਚੱਲਦੇ ਹਾਂ, ਬਾਕੀ ਘਰ ਦੇ ਮੈਂਬਰਾਂ ਨੇ ਵੀ ਨਾਲ ਜਾਣਾ। ਜਦੋਂ ਆਟੋ ਚਾਲਕ ਘਰ ਦੇ ਅੰਦਰ ਦਾਖਲ ਹੁੰਦਾ ਹੈ ਤਾਂ ਦਰਵਾਜ਼ੇ ਦੀ ਕੁੰਡੀ ਲਗਾ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਘਰ ਦੇ ਵਿੱਚ ਹੀ ਤਿੰਨ ਮਹਿਲਾਵਾਂ ਅਤੇ ਤਿੰਨ ਆਦਮੀ ਮੌਜੂਦ ਹੁੰਦੇ ਨੇ। ਉਹਨਾਂ ਦੇ ਵੱਲੋਂ ਜ਼ਬਰਦਸਤੀ ਜਿਹੜਾ ਵਿਅਕਤੀ ਦਾ ਮੋਬਾਈਲ ਫੋਨ ਅਤੇ ਆਟੋ ਦੀ ਚਾਬੀ ਖੋਹ ਲਈ ਜਾਂਦੀ ਹੈ। ਵਿਅਕਤੀ ਨੂੰ ਜਿਹੜਾ ਹੈ ਤੰਗ ਪਰੇਸ਼ਾਨ ਕੀਤਾ ਜਾਂਦਾ, ਉਸ ਦੀ ਅਸ਼ਲੀਲ ਵੀਡੀਓ ਬਣਾਈ ਜਾਂਦੀ ਹੈ। ਤਾਂ ਵਿਅਕਤੀ ਨੇ ਇਲਜ਼ਾਮ ਲਗਾਏ ਨੇ ਕਿ ਉਹਨਾਂ ਦੇ ਵੱਲੋਂ ਪੈਸੇ ਦੀ ਮੰਗ ਕੀਤੀ ਗਈ ਹੈ। ਉਸ ਦੀ ਅਸ਼ਲੀਲ ਵੀਡੀਓ ਬਣਾਉਣ ਤੋਂ ਬਾਅਦ ਜਿਹੜਾ ਉਹ ਤਿੰਨ ਮਹਿਲਾਵਾਂ ਅਤੇ ਆਦਮੀਆਂ ਦੇ ਵੱਲੋਂ ਇਸ ਵਿਅਕਤੀ ਤੋਂ ਪੈਸਿਆਂ ਦੀ ਮੰਗ ਕੀਤੀ ਗਈ ਹੈ। ਇਸ ਤੋਂ ਇਲਾਵਾ ਇਹ ਵੀ ਦੱਸਿਆ ਗਿਆ ਕਿ ਆਟੋ ਚਾਲਕ ਦੇ ਰਿਸ਼ਤੇਦਾਰਾਂ ਨੂੰ ਵੀ ਫੋਨ ਕਰਕੇ ਕਿਹਾ ਗਿਆ ਕਿ ਉਸ ਦਾ ਐਕਸੀਡੈਂਟ ਹੋ ਗਿਆ ਤੇ ਇਲਾਜ ਦੇ ਲਈ ਪੈਸਿਆਂ ਦੀ ਲੋੜ ਹੈ, ਜਿਸ ਲਈ ਉਹਨਾਂ ਲੋਕਾਂ ਨੇ ਜਿਹੜਾ ਤਿੰਨ ਵਿਅਕਤੀਆਂ ਤੇ ਤਿੰਨ ਮਹਿਲਾਵਾਂ ਨੇ ਜਿਹੜਾ ਹੈ ਆਟੋ ਚਾਲਕ ਦੇ ਰਿਸ਼ਤੇਦਾਰਾਂ ਤੋਂ ਵੀ ਪੈਸੇ ਟ੍ਰਾਂਸਫਰ ਕਰਵਾਉਣ ਦਾ ਵੀ ਜਿਹੜਾ ਪੂਰਾ ਦਬਾਅ ਬਣਵਾਇਆ ਸੀ। ਤਾਂ ਤੁਹਾਨੂੰ ਇਹ ਦੱਸ ਦਈਏ ਕਿ ਜਦੋਂ ਇਹ ਸਾਰੀ ਘਟਨਾ ਵਾਪਰਦੀ ਹੈ ਤਾਂ ਪੀੜਤ ਜਿਹੜਾ ਆਟੋ ਚਾਲਕ ਹੁੰਦਾ ਉਸ ਦੇ ਵੱਲੋਂ ਪੁਲਿਸ ਨੂੰ ਜਿਹੜੀ ਸ਼ਿਕਾਇਤ ਕੀਤੀ ਜਾਂਦੀ ਹੈ ਤਾਂ ਪੁਲਿਸ ਇਸ ਘਟਨਾ ਦੀ ਜਾਂਚ ਕਰਦੀ ਹੈ। ਤਾਂ ਪੁਲਿਸ ਨੇ ਇਸ ਬਾਰੇ ਜਾਣਕਾਰੀ ਦਿੱਤੀ ਹੈ। ਪੁਲਿਸ ਨੇ ਕਿਹਾ ਹੈ ਕਿ ਜਿਹੜਾ ਵੀ ਇਸ ਘਟਨਾ ਦੇ ਵਿੱਚ ਦੋਸ਼ੀ ਪਾਇਆ ਜਾਵੇਗਾ, ਜਾਂਚ ਦੌਰਾਨ ਜਿਸ ਦੇ ਵੀ ਖਿਲਾਫ ਜਿਹੜਾ ਹੈ ਮਾਮਲਾ ਦਰਜ ਕੀਤਾ ਗਿਆ, ਉਹ ਜੇਕਰ ਉਹ ਦੋਸ਼ੀ ਪਾਏ ਜਾਂਦੇ ਨੇ ਤਾਂ ਉਹਨਾਂ ਦੇ ਖਿਲਾਫ ਜਿਹੜੀ ਹੈ ਸਖਤ ਤੋਂ ਸਖਤ ਬਣਦੀ ਕਾਰਵਾਈ ਕੀਤੀ ਜਾਵੇਗੀ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਦੇ ਬਾਰੇ ਆਟੋ ਚਾਲਕ ਨੇ ਵੀ ਅਤੇ ਪੁਲਿਸ ਅਧਿਕਾਰੀ ਨੇ ਵੀ ਵਿਸਤਾਰ ਦੇ ਵਿੱਚ ਜਾਣਕਾਰੀ ਸਾਂਝੀ ਕੀਤੀ ਹੈ, ਜਿਸ ਦੇ ਬਾਰੇ ਤੁਸੀਂ ਖੁਦ ਸੁਣ ਸਕਦੇ ਹੋ।
ਤੇ ਗੱਲ ਇੱਦਾਂ ਹੈ ਕਿ ਮੈਨੂੰ ਨਾ ਸ਼ਨੀਵਾਰ ਕਿਸੇ ਲੇਡੀ ਦਾ ਫੋਨ ਆਇਆ ਨਵੇਂ ਨੰਬਰ ਤੋਂ ਹੀ, ਤੇ ਮੈਨੂੰ ਕਹਿੰਦੇ ਜੀ ਅਸੀਂ ਜਾਣਾ ਛੇਹਰਟਾ ਸਾਹਿਬ ਮੱਥਾ ਟੇਕਣ ਤੇ ਆਪਣਾ ਚੁੰਗੀ ਮੰਦਰ ਲਾਗੇ ਆ ਜਾਓ। ਤੇ ਮੈਂ ਚਲੇ ਗਿਆ ਵਾਂ ਚੁੰਗੀ ਮੰਦਰ ਲਾਗੇ, ਤੇ ਉੱਥੇ ਮੈਨੂੰ ਦੋ ਜਨਾਨੀਆਂ ਮਿਲੀਆਂ, ਉਹ ਮੈਨੂੰ ਆਪਣੇ ਘਰ ਲੈ ਗਈਆਂ। ਕਹਿੰਦੀਆਂ ਜੀ ਆਪਣੀ ਸਾਡੀ ਫੈਮਿਲੀ ਦੇ ਹੋਰ ਵੀ ਮੈਂਬਰ ਹੈਗੇ, ਉਹਨਾਂ ਵੀ ਜਾਣਾ ਵਾ ਤੇ ਮੱਥਾ ਟੇਕਣ, ਤੇ ਉਹ ਤਿਆਰ ਹੋ ਰਹੇ ਨੇ ਤੇ ਉਹਨਾਂ ਨੇ ਵੀ ਨਾਲ ਹੀ ਲਈਏ। ਤੇ ਮੈਂ ਕਿਹਾ ਚਲੋ ਕੋਈ ਨਹੀਂ, ਲੈ ਲੈਂਦੇ ਹਾਂ। ਤੇ ਮੈਂ ਚਲ ਗਿਆ ਘਰ ਦੇ ਉਹਨਾਂ ਦੇ ਕੋਲ, ਘਰ ਦੇ ਬਾਹਰ ਉਹਨਾਂ ਗੱਡੀ ਲਵਾਈ ਆ। ਤੇ ਬਾਅਦ ਵਿੱਚ ਮੈਨੂੰ ਕਹਿੰਦੇ ਕਿ ਆਇਆ ਪਾਣੀ ਪੀ ਲਾ ਹੈਂ, ਤੇ ਕਹਿੰਦੇ ਆਪਣਾ ਆਪਣਾ ਹੀ ਘਰ ਹੈਗਾ ਵਾ ਤੇ ਬੱਚੇ ਤਿਆਰ ਹੋ ਰਹੇ, ਤੂੰ ਬਹਿ ਇੱਥੇ ਆ ਕੇ ਆਇਆ ਘਰੇ ਅੰਦਰ ਆਇਆ ਤੇ ਪਾਣੀ ਪੂਣੀ ਪੀਓ। ਤੇ ਮੈਂ ਇਹ ਅੰਦਰ ਜਾਣ ਦੀ ਦੇਰ ਆ, ਮੈਂ ਅੰਦਰ ਵੜਿਆ ਹੀ ਆ ਤੇ ਉਹਨਾਂ ਨੇ ਆਪਣਾ ਕੀ ਕੀਤਾ, ਬੂਹਾ ਬੰਦ ਕਰਤਾ ਤੇ ਮੇਰੇ ਕੋਲ ਮੋਬਾਈਲ, ਪਰਸ, ਚਾਬੀ ਮੇਰੇ ਖੋਹ ਲਿਆ ਉਹਨਾਂ ਨੇ। ਤੇ ਬਾਅਦ ਵਿੱਚ ਉਹ ਮੈਨੂੰ ਲੈ ਗਏ ਤੇ ਕਮਰਾ ਖਾਲੀ ਹੈਗਾ ਸੀਗਾ ਤੇ ਉੱਤੇ ਨਾ ਮੇਰੀ ਇੱਕ ਜਨਾਨੀ ਹੋਰ ਹੈਗੀ ਸੀਗੀ, ਤਿੰਨ ਜਨਾਨੀਆਂ ਸੀ ਤੇ ਤਿੰਨ ਹੀ ਬੰਦੇ ਹੈਗੇ ਸੀਗੇ। ਤੇ ਆਪਣਾ ਉਹ ਜਨਾਨੀ ਦੇ ਨਾਲ ਨਾ ਮੈਂ ਉਹਨੂੰ ਕੱਪੜੇ ਲਵਾ ਕੇ ਨਾਲ ਮੇਰੀ ਪੈਂਟ ਲਵਾਤੀ ਉਹਨਾਂ ਨੇ ਤੇ ਮੇਰੀ ਵੀਡੀਓ ਬਣਾਉਣ ਲੱਗ ਗਏ। ਕਹਿੰਦੇ ਜੀ ਤੁਹਾਡੀ ਵੀਡੀਓ ਨੈੱਟ ਤੇ ਪਾ ਦਾਂਗੇ।
ਅੱਛਾ, ਬਲੈਕਮੇਲ ਕਰਨ ਦੀ ਕੋਸ਼ਿਸ਼?
ਤੇ ਹਾਂਜੀ। ਤੇ
ਪਹਿਲੋਂ ਤੁਸੀਂ ਉਹ ਜਨਾਨੀਆਂ ਨੂੰ ਕਦੀ ਜਾਣਦੇ ਸੀ?
ਨਹੀਂ, ਮੈਂ ਨਹੀਂ ਜਾਣਦਾ ਹੈਗਾ ਇਹ। ਮੈਂ ਤਾਂ ਪਹਿਲੀ ਵਾਰੀ ਦੇਖਿਆ ਸੀਗਾ ਉਹਨਾਂ ਨੂੰ।
ਅੱਛਾ, ਤੇ ਉਹਨਾਂ ਦਾ ਨੰਬਰ ਕਿੱਥੋਂ ਆਇਆ?
ਮੈਂ ਨੰਬਰ ਉਹਨਾਂ ਨੂੰ ਪੁੱਛਿਆ, ਮੇਰੀ ਗੱਲ ਹੋਈ ਸੀਗੀ ਫੋਨ ਤੇ, ਮੈਂ ਕਿਹਾ ਤੁਹਾਨੂੰ ਨੰਬਰ ਕਿਹਨੇ ਦਿੱਤਾ ਹੈ? ਤੇ ਕਹਿੰਦੇ ਜੀ ਮੈਨੂੰ ਕਿਸੇ ਨੇ ਨੰਬਰ ਦਿੱਤਾ ਹੈ ਤੁਹਾਡਾ, ਤੇ ਕਹਿੰਦੇ ਅਸੀਂ ਇੱਦਾਂ ਜਾਣਾ ਹੈ।
ਫਿਰ ਬਾਅਦ ਚ ਕੀ ਕਿਹਾ?
ਤੇ ਇਹਨਾਂ ਨੇ ਕੀ ਕੀਤਾ ਫਿਰ, ਉਹ ਮੇਰੀ ਵੀਡੀਓ ਬਣਾ ਦੂੰਗਾ, ਮੈਨੂੰ ਨਾ ਕਹਿਣ ਲੱਗ ਗਏ ਕਿ ਆਪਣਾ ਜੋ ਵੀ ਤੁਹਾਡੇ ਤੇਰੇ ਹੈਗੇ ਆ ਪੈਸੇ ਉਹਨਾਂ ਕੋਲ ਮੰਗਵਾ, ਆਪਣੇ ਘਰਦਿਆਂ ਨੂੰ ਫੋਨ ਕਰ, ਜਿੱਥੋਂ ਮਰਜ਼ੀ ਫੋਨ ਕਰ, ਤੈਨੂੰ ਫੇਰ ਅਸੀਂ ਛੱਡਣਾ ਹੈ, ਤੂੰ ਪਹਿਲੇ ਆਪਣੇ ਪੈਸੇ ਮੰਗਵਾ।
ਹੂੰ ਹੂੰ ਅੱਛਾ।
ਹੈਂ, ਫਿਰ ਉਹਨਾਂ ਨੇ ਮੇਰੀਆਂ ਸਵਾਰੀਆਂ ਦੇ ਜਿਨ੍ਹਾਂ ਦੇ ਵੀ ਨੰਬਰ ਹੈਗੇ ਸੀਗੇ, ਉਹ ਸਕੂਲ ਦੇ ਬੱਚਿਆਂ ਦੇ ਨੰਬਰ ਹੈਗੇ, ਉਹਨਾਂ ਸਾਰਿਆਂ ਨੂੰ ਉਹਨਾਂ ਨੇ ਫੋਨ ਕਰਕੇ ਕਿਹਾ ਕਿ ਆਪਣਾ ਇੱਦਾਂ ਬੰਦੇ ਕੋ ਨਾ ਐਕਸੀਡੈਂਟ ਹੋ ਗਿਆ ਹੈ ਗੱਡੀ ਦਾ, ਗੱਡੀ ਨੂੰ ਤਾਂ ਕੁਛ ਨਹੀਂ ਹੋਇਆ।
ਹੂੰ ਕਿਹਨੇ ਕਿਹਾ ਐਕਸੀਡੈਂਟ ਹੋ ਗਿਆ? ਉਹਨਾਂ ਨੇ ਕਿਹਾ?
ਇਹ ਹਾਂਜੀ, ਉਹਨਾਂ ਹਾਂਜੀ, ਮੇਰੀਆਂ ਸਵਾਰੀਆਂ ਨਾਲ ਹੀ ਗੱਲਬਾਤ ਕਰ ਰਹੇ ਤੇ ਉਹਨਾਂ ਨੂੰ ਕਹਿ ਰਹੇ ਨੇ ਕਿ ਇਹਨਾਂ ਨੂੰ 10-20 ਹਜ਼ਾਰ ਰੁਪਈਆ ਨਾ ਇਹਨਾਂ ਦੇ ਅਕਾਊਂਟ 'ਚ ਪਾਓ, ਇਹ ਨਾ ਇੱਥੇ ਇਹਨਾਂ ਨੇ ਕਿਸੇ ਦੀ ਲੱਤ ਤੋੜਤੀ, ਉਹ ਹਸਪੀਟਲ ਹੈ, ਤੇ ਆਪਣਾ 10-20 ਹਜ਼ਾਰ ਇਹਨਾਂ ਦੇ ਅਕਾਊਂਟ 'ਚ ਪਾਓ।
ਤੁਹਾਡੇ ਫੋਨ ਤੋਂ ਗੱਲ ਕੀਤੀ? ਫਿਰ? ਅੱਛਾ।
ਉਹਨਾਂ ਜਿਨ੍ਹਾਂ ਨੇ ਵੀ ਉਹਨੂੰ ਫੋਨ ਕਰੀ ਗਏ ਨਾ, ਕਿਸੇ ਨੇ ਹਜ਼ਾਰ ਦੋ ਇੱਕ ਦੋ ਜਣਿਆਂ ਨੇ ਹਜ਼ਾਰ ਹਜ਼ਾਰ ਰੁਪਈਆ ਪਾਇਆ ਵੀ ਹੈ, ਤੇ ਉਹ ਉਹਨਾਂ ਨੇ ਆਪਣਾ ਟ੍ਰਾਂਸਫਰ ਕਰ ਲਿਆ ਆਪਣੇ ਅਕਾਊਂਟ 'ਚ।
ਹੂੰ ਕੋਈ ਪ੍ਰੂਫ ਹੈਗਾ ਤੁਹਾਡੇ ਕੋਲ?
ਹਾਂਜੀ।
ਟੋਟਲ ਕਿੰਨੇ ਪੈਸੇ ਲੈ ਗਏ ਤੁਹਾਡੇ?
ਇਹ ਮੇਰੇ ਕੋਲ ਭਾਈ ਆਪਣਾ 2400 ਰੁਪਈਆ ਫੋਨ ਦੇ ਵਿੱਚ ਹੈਗਾ। ਇਹ 3000 ਰੁਪਈਆ ਉਹਨਾਂ ਮੌਕੇ 'ਤੇ ਕਰਾਇਆ ਸੀ, 1400 ਪਹਿਲੇ ਪਿਆ ਸੀਗਾ, ਤੇ ਉਹ 2400 ਰੁਪਈਆ ਇਹਨਾਂ ਨੇ ਆਪਣੇ ਅਕਾਊਂਟ 'ਚ ਟ੍ਰਾਂਸਫਰ ਕਰ ਲਿਆ।
ਹੂੰ ਅੱਛਾ। ਅੱਛਾ।
1000 1500 ਮੇਰੀ ਜੇਬ 'ਚ ਹੈਗਾ ਸੀਗਾ, ਉਹ ਵੀ ਇਹਨਾਂ ਕੱਢ ਲਿਆ।
ਹੂੰ ਹੋਰ ਕਿੰਨੇ ਪੈਸੇ?
ਤੇ ਹੋਰ ਮੇਰੀ ਗੱਡੀ ਦੇ ਵਿੱਚ ਕਿਸ਼ਤ ਪਈ ਸੀਗੀ, ਗੱਡੀ ਦੀ ਕਿਸ਼ਤ, ਹਾਂ, ਉਹ ਵੀ ਉਹਨਾਂ ਕੱਢ ਲਈ।
ਅੱਛਾ, ਉਹ ਵੀ ਲੈ ਲਈ ਇਹਨਾਂ? ਤੁਸੀਂ ਇਹਦੇ ਖਿਲਾਫ ਕੰਪਲੇਂਟ ਲਿਖਾਈ?
ਹਾਂਜੀ, ਮੈਂ ਆਪਣੇ ਆ ਥਾਂਬੀ ਵੀ ਥਾਣਾ ਡਿਵੀਜ਼ਨ ਇੱਥੇ ਕੰਪਲੇਂਟ ਲਿਖਾਈ ਸੀਗੀ।
ਤੇ ਕੀ ਹੁਣ ਕੀ ਕਹਿੰਦੇ ਪੁਲਿਸ ਵਾਲੇ?
ਤੇ ਇਹ ਪੁਲਿਸ ਵਾਲਿਆਂ ਨੂੰ ਉਹ ਉੱਥੇ ਮੌਕੇ ਤੋਂ ਖੜਿਆ ਸੀ ਇਹਨਾਂ ਨੇ, ਤੇ ਦੋ ਜਨਾਨੀਆਂ ਜਿਨ੍ਹਾਂ ਨੇ ਮੈਨੂੰ ਅੰਦਰ ਖੜਿਆ ਸੀਗਾ ਤੇ ਉਹਨਾਂ ਨੂੰ ਅਰੈਸਟ ਕਰ ਲਿਆ ਸੀਗਾ ਤੇ ਆਪਣੇ ਇੱਥੇ ਲੈ ਆਂਦਾ ਸੀ ਥਾਣੇ, ਤੇ ਉਹ ਮੰਨ ਵੀ ਗਏ ਸੀਗੇ ਕਿ ਅਸੀਂ ਕ੍ਰਾਈਮ ਕੀਤਾ ਵਾ, ਤੇ ਕਹਿੰਦੇ ਸੀ ਅਸੀਂ ਪੈਸੇ ਵਾਪਸ ਕਰ ਹੈਂ।
ਹੂੰ ਹੁਣ ਮੰਗ ਕੀ ਕਰਦੇ ਹੋ?
ਤੇ ਮੰਗ ਇਹੋ ਹੀ ਹੈ ਜੀ, ਆਪਣਾ ਇੱਕ ਤੇ ਉਹ ਗਰੋਹ ਹੈਗਾ ਉਹਨਾਂ ਹੀ, ਉਹਨਾਂ ਹੋਰ ਵੀ ਇਹਨਾਂ ਨੇ ਕੋਈ ਵਾਰਦਾਤਾਂ ਕੀਤੀ ਹੋਣੀ ਆ।
ਮੰਗ ਕੀ ਕਰਦੇ ਹੋ?
ਮੈਂ ਤੇ ਕਹਿ ਰਿਹਾ ਕਿ ਉਹਨਾਂ ਨੂੰ ਇਹ ਨਾ ਬੀਬੀਆਂ ਦਾ ਗਰੋਹ ਹੈਗਾ ਵਾ, ਇਹ ਆਪਣਾ ਇੱਦਾਂ ਬੁਲਾ ਕੇ ਤੇ ਆਪਣਾ ਇੱਦਾਂ ਕਾਂਡ ਕੂੰਡ ਕਰਦੇ ਨਾ, ਹੋਰ ਵੀ ਕਿਸੇ ਨੇ ਕੀਤਾ ਹੋਏਗਾ ਇੱਦਾਂ, ਪੈਸੇ ਕੋਈ ਹੋਰ ਵੀ ਗੱਡੀਆਂ ਕੋਲ ਖੋਹੇ ਹੋਣਗੇ।
ਕੀ ਮੰਗ ਕਰਦੇ ਹੋ?
ਤੇ ਮੇਰੀ ਪ੍ਰਸ਼ਾਸਨ ਦੇ ਅੱਗੇ ਬੇਨਤੀ ਹੱਥ ਜੋੜ ਕੇ ਕਿ ਇਹ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ, ਇਹਨਾਂ ਨੂੰ ਆਪਣਾ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਦੀਪ ਸਿੰਘ ਨਵੀਂ ਆਬਾਦੀ ਦਾ ਰਹਿਣ ਵਾਲਾ, ਈ ਰਿਕਸ਼ਾ ਚਲਾਉਂਦਾ ਹੈ। ਇਸ ਵੱਲੋਂ ਕੰਪਲੇਂਟ ਆਈ ਹੈ ਕਿ 2 ਅਗਸਤ ਦੀ ਸ਼ਾਮ ਨੂੰ ਇਹ ਕੋਈ ਸਵਾਰੀਆਂ ਨੇ ਇਹਨੂੰ ਕਿਤੇ ਜਾਣ ਵਾਸਤੇ ਬੁਲਾਇਆ ਸੀ। ਉੱਥੇ ਇਹਨਾਂ ਨਾਲ ਇਹਦਾ ਕਿਸੇ ਗੱਲੋਂ ਤਕਰਾਰ ਹੋਇਆ ਤੇ ਉੱਥੇ ਇਹ ਕਹਿ ਰਿਹਾ ਕਿ ਇਹਦੇ ਕੋਲੋਂ ਉਹਨਾਂ ਨੇ ਜ਼ਬਰਦਸਤੀ ਇਹਦੇ ਕੋਲੋਂ 2400 ਰੁਪਈਆ ਉਸ 'ਤੇ ਗੂਗਲ ਪੇ ਕਰਾ ਲਿਆ। ਕੰਪਲੇਂਟ ਨੂੰ ਵੈਰੀਫਾਈ ਕਰ ਰਹੇ, ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਰ, ਕੋਈ ਬਲੈਕਮੇਲਿੰਗ ਦੀ ਗੱਲ ਆਈ ਕਿ ਉਹਨਾਂ ਨੇ ਕਿਹਾ ਬਲੈਕਮੇਲਿੰਗ ਕੀਤੀ ਜਾ ਰਹੀ ਜਨਾਨੀ ਵੱਲੋਂ।
ਤਾਂ ਇਹਨੂੰ ਵੈਰੀਫਾਈ ਕਰ ਰਹੇ ਹਾਂ, ਜੋ ਵੀ ਗੱਲ ਸਾਹਮਣੇ ਆਏਗੀ ਉਹਦੇ ਅਨੁਸਾਰ ਜਿਹੜੀ ਅਗਲੀ ਕਾਰਵਾਈ ਜਿਹੜੀ ਕੀਤੀ ਜਾਵੇਗੀ।